ਪਿਆਰੇ ਦੋਸਤੋ, ਮੈਂ ਵੀਰਪਾਲ ਸਿੱਧੂ ਮੌੜ ਬਾਤਾਂ ਚਾਨਣੀਆਂ ਚੈਨਲ ਤੇ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਸੁਖਰਾਜ ਕਿਤਾਬਾਂ ਵਾਲਾ ਕੈਫੇ਼ ਦੀ ਕਵਿਤਾ ਪਛਤਾਇਆ ਮੈਂ ਲੈ ਕੇ ਪੇਸ਼ ਹਾਂ। ਆਸ ਕਰਦੀ ਹਾਂ ਇਸ ਕਵਿਤਾ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਸੋ ਆਓ ਆਪਾਂ ਹੁਣ ਆਨੰਦ ਮਾਣਦੇ ਹਾਂ ਕਵਿਤਾ ਨੂੰ ਸੁਣਨ ਦਾ। ਤੇਰੇ ਇਸ਼ਕ ਦੀ ਸੂਲੀ ਚੜ੍ਹ ਕੇ ਪਛਤਾਇਆ ਮੈਂ, ਅਧੂਰਾ ਏ ਵਰਕਾ ਪੜ੍ਹ ਕੇ ਪਛਤਾਇਆ ਮੈਂ। ਰੀਝ ਸੀ ਥਲਾਂ 'ਚ ਤੁਰਨੇ ਦੀ, ਕੁਝ ਕਰਨੇ ਦੀ, ਐਵੇਂ ਅੰਦਰੋਂ ਅੰਦਰੀ ਸੜ ਕੇ ਪਛਤਾਇਆ ਮੈਂ। ਦੀਵਾਰ ਖੜ੍ਹੀ ਕਰ ਲਈ ਆਪਣੇ ਚਾਰੇ ਪਾਸੇ ਮੈਂ, ਦੇਖ ਦੁਨੀਆ ਨਾਲ ਲੜ ਕੇ ਪਛਤਾਇਆ ਮੈਂ। ਮੇਰੀ ਵਾਰੀ ਆਉਣ ਤੱਕ ਇਕਬਾਲ ਮੁੱਕਿਆ ਸਾਰਾ, ਲਾਈਨ ਲੰਗਰ ਦੀ ਵਿੱਚ ਖੜ੍ਹ ਕੇ ਪਛਤਾਇਆ ਮੈਂ। ਅੱਖਾਂ ਦੇ ਕੋਏ ਪਹਿਲਾਂ ਵਾਲੇ ਹੀ ਸੁੱਕੇ ਨਹੀਂ ਹਨ, ਹੁਣ ਫੇਰ ਅੰਦਰ ਵੜ ਕੇ ਪਛਤਾਇਆ ਮੈਂ। ਸੁਪਨੇ ਦੇ ਵਿੱਚ ਸਾਰਾ ਮੰਜ਼ਰ ਕਿੰਨਾ ਸੋਹਣਾ ਸੀ, ਉੱਠ ਕੇ ਜਦ ਵੇਖਿਆ ਤੜਕੇ ਪਛਤਾਇਆ ਮੈਂ। ਪਛਤਾਇਆ ਮੈਂ, ਪਛਤਾਇਆ ਮੈਂ। ਬਹੁਤ ਸੋਹਣੀ ਕਵਿਤਾ ਹੈ। ਜੇਕਰ ਤੁਹਾਨੂੰ ਕਵਿਤਾ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਧੰਨਵਾਦ ਜੀ, ਬਾਏ ਬਾਏ।